ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਬਲਕਾਰ ਸਿੰਘ ਮੰਗਲੀ, ਪ੍ਰਧਾਨ ਲੋਕ ਰਾਜ ਪਾਰਟੀ। ਮੇਰੇ ਪੰਜਾਬ ਵਾਸੀਓ, ਮੈਂ ਕੁਝ ਤੁਹਾਡੇ ਨਾਲ ਵਿਚਾਰਾਂ ਸਾਂਝੀਆਂ ਕਰਨ ਦੇ ਲਈ ਹਾਜ਼ਰ ਹੋਇਆ। ਤੁਸੀਂ ਸਾਰੇ ਜਾਣਦੇ ਹੋ ਕਿ ਜਿਵੇਂ ਕੁਝ ਦਿਨ ਪਹਿਲਾਂ ਲੋਕ ਸਭਾ ਦੀ ਇਲੈਕਸ਼ਨ ਲੰਘ ਕੇ ਗਈ ਹੈ, ਜਿਹਦੇ ਵਿੱਚ ਤੁਸੀਂ ਤਕਰੀਬਨ ਸਾਰੀਆਂ ਪਾਰਟੀਆਂ ਨੂੰ ਆਪਣੇ ਆਪਣੇ ਢੰਗ ਨਾਲ ਵੋਟਾਂ ਪਾਈਆਂ ਤੇ ਜਿਵੇਂ ਸਾਡੀ ਪੰਜਾਬ ਦੀ ਮੌਜੂਦਾ ਸਰਕਾਰ ਦੇ ਮੁੱਖ ਮੰਤਰੀ ਕਹਿੰਦੇ ਸੀ 13-0, ਵੀ 13 ਮੈਨੂੰ ਦੇ ਦਿਓ, ਬਾਕੀਆਂ ਨੂੰ ਕਰ ਦਿਓ ਜ਼ੀਰੋ। ਪਰ ਪੰਜਾਬ ਦੇ ਲੋਕਾਂ ਨੇ ਇੱਕ ਬਹੁਤ ਵਧੀਆ ਕੰਮ ਕੀਤਾ ਕਿ 13-0 ਦੀ ਬਜਾਏ ਨਾ 3-0 ਕਰ ਦਿੱਤਾ, ਏਕਾ ਨਾਲੋਂ ਲਾਹ ਦਿੱਤਾ ਤੇ ਤਿੰਨ ਸੀਟਾਂ ਆਈਆਂ, ਜਿਹਦੇ ਨਾਲ ਥੋੜ੍ਹਾ ਬਾਹਲਾ ਮੈਂ ਕਹਾਂਗਾ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇਹਦਾ ਕੁਛ ਨਾ ਕੁਛ ਜਿਹੜਾ ਘਮੰਡ ਹੈ, ਉਹ ਜ਼ਰੂਰ ਚਕਨਾਚੂਰ ਹੋਇਆ ਹੋਊਗਾ। ਤੇ ਤੁਸੀਂ ਬਹੁਤ ਵਧੀਆ ਕੰਮ ਕੀਤਾ ਆ। ਤੇ ਜਿਵੇਂ ਤੁਸੀਂ ਬੀਜੇਪੀ ਨੂੰ ਵੋਟਾਂ ਪਾਈਆਂ, ਉਹ ਵੀ ਤੁਸੀਂ ਵਧੀਆ ਕੰਮ ਕੀਤਾ, ਪਰ ਪੰਜਾਬ ਦੇ ਲੋਕਾਂ ਨੇ ਵਧੀਆ ਨਹੀਂ ਕੀਤਾ, ਪਰ ਭਾਰਤ ਦੇ ਲੋਕਾਂ ਨੇ ਕੰਮ ਵਧੀਆ ਕਰ ਦਿੱਤਾ, ਜਿੱਥੇ ਕਿ ਬੀਜੇਪੀ ਨੂੰ ਜਿਹੜਾ ਕੋਈ ਪੂਰਾ ਪੂਰਨ ਬਹੁਮਤ ਨਹੀਂ ਮਿਲਿਆ ਤੇ ਉਹ ਫੌੜੀਆਂ ਦੇ ਸਹਾਰੇ ਚੱਲੇਗੀ। ਤੇ ਜੇ ਫੌੜੀਆਂ ਦੇ ਸਹਾਰੇ ਚੱਲੂਗੀ ਤਾਂ ਉਹ ਆਪਣੀ ਮਨਮਰਜ਼ੀ ਦਾ ਕੰਮ ਵੀ ਨਹੀਂ ਕਰ ਸਕਦੀ। ਜੋ ਹੈਂਕੜਬਾਜੀ ਪਿਛਲੇ 5 ਸਾਲਾਂ ਦੇ ਵਿੱਚ ਦਿਖਾਈ ਹੈ, 10 ਸਾਲਾਂ 'ਚ ਦਿਖਾਈ ਹੈ, ਉਹ ਜਿਹੜੀ ਹੈ ਹੈਂਕੜਬਾਜੀ ਨਹੀਂ ਦਿਖਾ ਸਕੇਗੀ, ਕਿਉਂਕਿ ਉਹ ਅੱਜ ਫੌੜੀਆਂ ਦੇ ਸਹਾਰੇ ਚੱਲੇਗੀ। ਤੇ ਪੰਜਾਬ ਦੇ ਲੋਕਾਂ ਨੇ ਤਾਂ ਬੀਜੇਪੀ ਨੂੰ ਵੋਟ ਬਹੁਤ ਪਾਈ ਹੈ ਤੇ ਮੈਂ ਕਹਾਂਗਾ ਬਾਕੀ ਦੇ ਸਾਡੇ ਦੇਸ਼ ਦੇ ਲੋਕਾਂ ਨੇ ਬਹੁਤ ਵਧੀਆ ਤਰੀਕੇ ਨਾਲ ਵੋਟਾਂ ਪਾ ਕੇ ਕਿ ਜਿਹੜਾ ਕਿ ਬੀਜੇਪੀ ਨੂੰ ਆਪਣੇ ਪੂਰਨ ਬਹੁਮਤ ਤੋਂ ਦੂਰ ਰੱਖਿਆ। ਤੇ ਇਸੇ ਤਰ੍ਹਾਂ ਮੈਂ ਹੁਣ ਤੁਹਾਡੇ ਚਰਨਾਂ 'ਚ ਇੱਕ ਹੋਰ ਬੇਨਤੀ ਕਰਨ ਜਾ ਰਿਹਾ ਕਿ ਤੁਹਾਡੇ ਕੁਝ ਦਿਨਾਂ ਦੇ ਵਿੱਚ ਜਲੰਧਰ ਜਿਮਨੀ ਚੋਣ ਹੋ ਰਹੀ ਹੈ ਵਿਧਾਨ ਸਭਾ ਦੀ, ਐਮਐਲਏ ਦੀ। ਤੇ ਜੇ ਤਾਂ ਤੁਸੀਂ ਚਾਹੁੰਦੇ ਹੋ ਕਿ ਜਿਹੜੀ ਸਾਡੀ ਪੰਜਾਬ ਦੀ ਸਰਕਾਰ ਹੈ, ਉਹ ਘੂਕ ਨੀਂਦ ਸੁੱਤੋਂ ਉੱਠ ਖੜ੍ਹੇ, ਨੀਂਦ ਤੋਂ ਜਾਗ ਪਵੇ ਤੇ ਤੁਹਾਡਾ ਪੰਜਾਬ ਦੇ ਲੋਕਾਂ ਦਾ ਕੋਈ ਨਾ ਕੋਈ ਉਹ ਭਲਾ ਕਰੇ, ਕੋਈ ਕੰਮ ਕਰੇ, ਇਹ ਸਾਡੇ ਮੁੱਖ ਮੰਤਰੀ ਸਾਹਿਬ ਉਹੀ ਜਿਹੜੀਆਂ ਕਲਾਕਾਰਾਂ ਵਾਲੀਆਂ ਹਰਕਤਾਂ ਕਰਨੀਆਂ ਛੱਡ ਦੇਣ, ਐਕਟਿੰਗਾਂ ਕਰਨੀਆਂ ਛੱਡ ਦੇਣ ਤੇ ਐਵੇਂ ਇੱਕ ਦੂਏ ਲੀਡਰਾਂ ਨੂੰ ਭੰਡਣਾ ਛੱਡ ਦੇਣ ਤੇ ਕੋਈ ਕੰਮ ਵੱਲ ਧਿਆਨ ਦੇਣ। ਜੇ ਤਾਂ ਤੁਸੀਂ ਇਹ ਚਾਹੁੰਦੇ ਹੋ ਤੇ ਫਿਰ ਤਾਂ ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਜਲੰਧਰ ਜਿਮਨੀ ਚੋਣ ਜਿਹੜੀ ਕਿ ਆਮ ਆਦਮੀ ਪਾਰਟੀ ਨੂੰ ਹਰਾ ਦਿਓ। ਤੇ ਜੇ ਤੁਸੀਂ ਚਾਹੁੰਦੇ ਹੋ ਵੀ ਪੰਜਾਬ ਦਾ ਕੋਈ ਭਲਾ ਹੋਣਾ ਚਾਹੀਦਾ, ਤੇ ਜੇ ਤੁਸੀਂ ਉਹੀ ਲਕੀਰ ਦੇ ਫਕੀਰ ਬਣਨਾ ਆ ਤੇ ਲਕੀਰ ਦੇ ਫਕੀਰ ਬਣ ਕੇ ਵੋਟਾਂ ਪਾਉਣੀਆਂ ਨੇ, ਨਹੀਂ ਚਾਹੁੰਦੇ ਤੁਸੀਂ ਕੋਈ ਪੰਜਾਬ ਦਾ ਭਲਾ, ਤੇ ਫਿਰ ਬੇਸ਼ੱਕ ਤੁਸੀਂ ਜਿਹੜੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਦਿਓ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਸਾਡੇ ਬੇਰੁਜ਼ਗਾਰ ਨੌਜਵਾਨ ਤੁਰੇ ਫਿਰਦੇ ਨੌਕਰੀਆਂ ਤੇ ਲੱਗਣ, ਤਾਂ ਝਾੜੂ ਨੂੰ ਵੋਟ ਨਹੀਂ ਪਾਉਣੀ, ਬੀਜੇਪੀ ਨੂੰ ਵੋਟ ਨਹੀਂ ਪਾਉਣੀ, ਕਾਂਗਰਸ ਨੂੰ ਵੋਟ ਨਹੀਂ ਪਾਉਣੀ ਤੇ ਕਿਸੇ ਤੀਜੀ ਧਿਰ ਨੂੰ ਪਾ ਦਿਓ, ਚੌਥੀ ਨੂੰ।
ਤੇ ਜੇ ਤੁਸੀਂ ਚਾਹੁੰਦੇ ਹੋ ਸਾਡਾ ਜਿਹੜਾ ਪੰਜਾਬ ਦੇ ਵਿੱਚ ਸਾਡੇ ਨਸ਼ਾ ਜਿਹੜਾ, ਜਿਹਦੇ ਨਾਲ ਸਾਡੇ ਰੋਜ਼ਾਨਾ ਅਨੇਕਾਂ ਮਾਵਾਂ ਦੇ ਪੁੱਤ ਮਰ ਰਹੇ ਨੇ, ਅਨੇਕਾਂ ਹੀ ਘਰ ਉੱਜੜ ਰਹੇ ਨੇ, ਜੇ ਤਾਂ ਤੁਸੀਂ ਚਾਹੁੰਦੇ ਹੋ ਵੀ ਪੰਜਾਬ ਦੇ ਵਿੱਚ ਨਸ਼ਾ ਖਤਮ ਹੋਵੇ ਤਾਂ ਬਿਲਕੁਲ ਆਮ ਆਦਮੀ ਪਾਰਟੀ ਨੂੰ ਵੋਟਾਂ ਨਾ ਪਾਇਓ, ਬੀਜੇਪੀ ਨੂੰ ਵੋਟਾਂ ਨਾ ਪਾਇਓ। ਤੇ ਇਹ ਜੇ ਤੁਸੀਂ ਚਾਹੁੰਦੇ ਹੋ ਵੀ ਪੰਜਾਬ ਦੇ ਵਿੱਚ ਕੋਈ ਵਿਕਾਸ ਹੋਵੇ, ਕੋਈ ਰੁਜ਼ਗਾਰ ਮਿਲੇ, ਤੇ ਫਿਰ ਵੀ ਜਿਹੜਾ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਨਾ ਪਾਇਓ। ਤੁਸੀਂ ਇੱਕ ਵਾਰੀ ਤਜਰਬਾ ਕਰਕੇ ਦੇਖੋ, ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਆ, ਇੱਕ ਵਾਰੀ ਤਜਰਬਾ ਕਰਕੇ ਦੇਖੋ। ਤੇ ਜੇ ਤੁਸੀਂ ਐਤਕੀ ਆਮ ਆਦਮੀ ਪਾਰਟੀ ਫੇਰ ਹਰਾਤੀ ਜਲੰਧਰ ਜਿਮਨੀ ਚੋਣ ਤੋਂ, ਤੇ ਜਾਂ ਹੋਰ ਬਾਕੀ ਜਿਮਨੀ ਚੋਣਾਂ ਹੋਣੀਆਂ ਨੇ, ਤੁਸੀਂ ਦੇਖਿਓ ਜਿਹੜੇ 2.5 ਸਾਲ ਰਹਿ ਗਏ ਨੇ ਨਾ, ਫਿਰ ਤੁਸੀਂ ਕੰਮ ਦੇਖਿਓ। ਇਹ ਨਹੀਂ ਹੋਊਗਾ ਵੀ ਸਾਡੇ ਮੁੱਖ ਮੰਤਰੀ ਸਾਹਿਬ ਐਕਟਿੰਗਾਂ ਕਰਨਗੇ, ਇਹ ਨਹੀਂ ਹੋਊਗਾ ਸਟੰਟ ਕਰਨਗੇ, ਉਹ ਵੀ ਕੰਮ ਕਰਕੇ ਦਿਖਾਣਗੇ। ਕਿਉਂਕਿ ਅੱਜ ਕੰਮ ਨਹੀਂ ਹੋ ਰਿਹਾ। ਅੱਜ ਆਹ ਇੱਕ ਸਿਰਫ ਜ਼ੀਰੋ, ਆਹ ਜਿਹੜਾ ਬਿਜਲੀ ਦੇ ਬਿੱਲ ਨੇ, ਉਹਨੂੰ ਲੈ ਕੇ ਚੱਲੇ ਹੋਏ ਨੇ ਜੀ ਅਸੀਂ ਜ਼ੀਰੋ, ਬਿਜਲੀ ਦੇ ਬਿੱਲ ਜਿਹੜੇ ਲੋਕਾਂ ਨੂੰ ਜ਼ੀਰੋ ਆ ਰਹੇ ਨੇ। ਉਹ ਇਕੱਲੇ ਜ਼ੀਰੋ ਬਿੱਲਾਂ ਨਾਲ ਤਾਂ ਨਹੀਂ ਰੋਟੀ ਮਿਲ ਜਾਣੀ, ਇਹ ਇਕੱਲੇ ਬਿੱਲਾਂ ਨਾਲ ਰੁਜ਼ਗਾਰ ਨਹੀਂ ਮਿਲ ਜਾਣਾ, ਇਕੱਲੇ ਬਿੱਲਾਂ ਨਾਲ ਢਿੱਡ ਨਹੀਂ ਭਰ ਜਾਣਾ। ਉਹਦੇ ਲਈ ਸਾਨੂੰ ਬਹੁਤ ਕੁਝ ਚਾਹੀਦਾ। ਤੇ ਇਕੱਲੇ ਬਿੱਲਾਂ ਦੇ ਨਾਲ ਨਸ਼ਾ ਨਹੀਂ ਬੰਦ ਹੋ ਜਾਣਾ। ਉਹਦੇ ਲਈ ਵੀ ਨਸ਼ਾ ਬੰਦ ਕਰਨ ਦੇ ਲਈ ਸਾਨੂੰ ਬੜੀਆਂ ਜਿਹੜੀਆਂ ਕਿ ਸਰਕਾਰ ਨੂੰ ਬਹੁਤ ਉਹਦੇ ਪਾਬੰਦੀਆਂ ਲਾਉਣੀਆਂ ਪੈਣਗੀਆਂ, ਬੜੀਆਂ ਸਖਤਾਈਆਂ ਕਰਨੀਆਂ ਪੈਣਗੀਆਂ। ਜੇ ਤਾਂ ਮੇਰੇ ਪੰਜਾਬ ਦੇ ਲੋਕੋ ਤੁਸੀਂ ਵਾਕਿਆ ਹੀ ਤੁਹਾਡੀ ਜ਼ਮੀਰ ਜਾਗਦੀ ਹੈ, ਤੁਸੀਂ ਅਣਖੀਲੇ ਹੋ, ਤੁਹਾਨੂੰ ਪਤਾ ਕਿ ਪੰਜਾਬ ਦੇ ਵਿੱਚ ਇਸ ਟਾਈਮ ਕ੍ਰਾਈਮ ਕਿੰਨਾ ਹੋ ਰਿਹਾ, ਰਾਹਾਂ ਤੇ ਤੁਰਿਆ ਜਾਂਦਿਆਂ ਮਿੰਟਾਂ ਦੇ ਵਿੱਚ ਜਿਹੜੇ ਨਸ਼ੇੜੀ ਮੁੰਡੇ ਨੇ ਕੰਨਾਂ 'ਚੋਂ ਸਾਡੀਆਂ ਧੀਆਂ ਭੈਣਾਂ ਦੀਆਂ ਬਾਲੀਆਂ ਲਾਹ ਕੇ ਉਹ ਜਾਂਦੇ ਨੇ, ਕੰਨ ਨੂੰ ਸਾਡੀ ਕਿਸੇ ਨੇ ਕੰਨ ਨੂੰ ਫੋਨ ਲਾਇਆ ਹੁੰਦਾ, ਕੋਲੋਂ ਮੋਟਰਸਾਈਕਲ ਭਜਾ ਕੇ ਫੋਨ ਚੱਕ ਕੇ ਨਿਕਲ ਜਾਂਦੇ ਨੇ। ਕਿਸੇ ਨੂੰ ਕਿਸੇ ਤਰ੍ਹਾਂ ਦੀਆਂ ਲੁੱਟਾਂ ਖੋਹਾਂ, ਕਿਸੇ ਕਤਲੋ ਗਾਰਤ, ਕਿਤੇ ਕੁਛ ਹੋ ਰਿਹਾ, ਕਿਤੇ ਕੁਛ ਹੋ ਰਿਹਾ। ਇਹ ਜਿਹੜੀਆਂ ਚੀਜ਼ਾਂ ਤੁਸੀਂ ਸਾਰੀਆਂ ਅੱਖੀਂ ਦੇਖ ਰਹੇ ਹੋ, ਤਾਂ ਮੇਰੀ ਤੁਹਾਡੇ ਚਰਨਾਂ 'ਚ ਇਹੀ ਅਪੀਲ ਆ ਵੀ ਜੇ ਤੁਸੀਂ ਪੰਜਾਬ 'ਚੋਂ ਨਸ਼ਾ ਬੰਦ ਕਰਨਾ ਚਾਹੁੰਦੇ ਹੋ, ਤਾਂ ਜੇ ਪੰਜਾਬ 'ਚੋਂ ਕ੍ਰਾਈਮ ਖਤਮ ਕਰਨਾ ਚਾਹੁੰਦੇ ਹੋ, ਪੰਜਾਬ ਦੇ ਵਿੱਚ ਰੁਜ਼ਗਾਰ ਲਿਆਉਣਾ ਚਾਹੁੰਦੇ ਹੋ, ਪੰਜਾਬ ਦਾ ਵਿਕਾਸ ਕਰਾਉਣਾ ਚਾਹੁੰਦੇ ਹੋ, ਤਾਂ ਤੁਸੀਂ ਜਲੰਧਰ ਜਿਮਨੀ ਚੋਣ ਹਰਾਣੀ ਹੈ, ਆਮ ਆਦਮੀ ਪਾਰਟੀ ਹਰਾਉਣੀ ਆ। ਜੇ ਤੁਸੀਂ ਚਾਹੁੰਦੇ ਹੋ, ਮੂਹਰੇ ਕਾਰਪੋਰੇਸ਼ਨਾਂ ਆ ਰਹੀਆਂ ਨੇ, ਪੰਚਾਇਤਾਂ ਆ ਰਹੀਆਂ ਨੇ, ਦੇਖੋ ਤੁਸੀਂ ਇੱਕ ਵਾਰੀ ਤਜਰਬਾ ਕਰਕੇ ਦੇਖ ਲਓ। ਮੇਰੀ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਆ, ਇੱਕ ਵਾਰੀ ਤਜਰਬਾ ਕਰਕੇ ਦੇਖੋ। ਜੇ ਤੁਸੀਂ ਜਲੰਧਰ ਜਿਮਨੀ ਚੋਣ ਹਰਾਤੀ, ਜੇ ਤੁਸੀਂ ਪੰਚਾਇਤਾਂ ਹਰਾਤੀਆਂ, ਜੇ ਤੁਸੀਂ ਕਾਰਪੋਰੇਸ਼ਨਾਂ ਹਰਾਤੀਆਂ, ਕੋਈ ਜ਼ਿਲ੍ਹਾ ਪ੍ਰੀਸ਼ਦ ਆਮ ਆਦਮੀ ਪਾਰਟੀ ਹਰਾਤੀ, ਤੁਸੀਂ ਕੰਮ ਦੇਖਿਓ ਕਿਵੇਂ ਹੁੰਦੇ ਆ। ਜੇ ਕੰਮ ਨਾ ਹੋਣ, ਇਹ ਹਰਾਉਣ ਤੋਂ ਬਾਅਦ ਤੁਸੀਂ ਫਿਰ ਬਲਕਾਰ ਸਿੰਘ ਨੂੰ ਫੜ ਲਿਓ ਆ ਕੇ, ਨਹੀਂ ਤਾਂ ਬਲਕਾਰ ਸਿੰਘ ਨੂੰ ਆ ਕੇ ਤੁਸੀਂ ਦੱਸੋਗੇ ਵੀ ਵਾਕਿਆ ਹੀ ਜੇ ਅਸੀਂ ਤੁਹਾਡੀਆਂ ਗੱਲਾਂ ਦੇ ਉੱਤੇ ਅਮਲ ਕੀਤਾ ਤਾਂ ਪੰਜਾਬ ਦੇ ਵਿੱਚ ਕੰਮ ਹੋਣ ਲੱਗ ਗਏ, ਪੰਜਾਬ ਦੀ ਸਰਕਾਰ ਘੂਕ ਨੀਂਦ ਤੋਂ ਉੱਠ ਖੜ੍ਹੀ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਐਕਟਿੰਗਾਂ ਕਰਨਾ ਛੱਡ ਗਏ।
ਇੰਨੀ ਕੁ ਮੇਰੀ ਬੇਨਤੀ ਪ੍ਰਵਾਨ ਕਰਕੇ ਜਿਹੜੀ ਜਲੰਧਰ ਜਿਮਨੀ ਚੋਣ ਹੋ ਰਹੀ ਹੈ, ਇੱਕ ਵਾਰੀ ਤੁਸੀਂ, ਮੈਂ ਤੁਹਾਨੂੰ ਬੇਨਤੀ ਕਰਾਂਗਾ, ਇੱਕ ਵਾਰੀ ਉੱਠੋ, ਉੱਠੋ, ਜਾਗੋ, ਆਪਣੀ ਜ਼ਮੀਰ ਨੂੰ ਜਗਾਓ। ਅਣਖੀਲੇ ਹੈਗੇ ਸੀ ਤਾਂ ਅਣਖੀਲੇ ਬਣ ਕੇ ਦਿਖਾਓ ਤੇ ਲੇਕਿਨ ਇਹ ਲਕੀਰ ਦੇ ਫਕੀਰ ਬਣ ਕੇ ਵੋਟ ਨਾ ਪਾਓ, ਕਿਸੇ ਲਾਲਚਾਂ ਵੱਸ ਹੋ ਕੇ ਵੋਟ ਨਾ ਪਾਓ, ਕਿਸੇ ਪਾਰਟੀ ਦੇ ਕੱਟੜ ਬਣ ਕੇ ਵੋਟ ਨਾ ਪਾਓ। ਮੈਂ ਬੇਨਤੀ ਕਰਦਾ ਹੁੰਦਾ ਮੇਰੇ ਪੰਜਾਬ ਦੇ ਲੋਕਾਂ ਨੂੰ ਕਿ ਤੁਸੀਂ ਸਾਥੀਓ ਕਿਸੇ ਅਕਾਲੀ ਦਲ ਦੇ ਮਗਰ ਨਾ ਲੱਗੋ, ਕਿਸੇ ਕਾਂਗਰਸ ਮਗਰ ਨਾ ਲੱਗੋ, ਕਿਸੇ ਬੀਜੇਪੀ ਮਗਰ ਨਾ ਲੱਗੋ, ਕਿਸੇ ਝਾੜੂ ਮਗਰ ਨਾ ਲੱਗੋ। ਤੁਸੀਂ ਕਿਹਦੇ ਮਗਰ ਲੱਗਣਾ? ਮੇਰੇ ਪੰਜਾਬ ਦੇ 85-86% ਲੋਕਾਂ ਨੂੰ ਕੰਮ ਚਾਹੀਦਾ, ਰੁਜ਼ਗਾਰ ਚਾਹੀਦਾ, ਪੰਜਾਬ ਦੇ ਵਿੱਚ ਵਧੀਆ ਭਾਈਚਾਰਕ ਸਾਂਝ ਚਾਹੀਦੀ ਆ, ਨਸ਼ੇ ਖਤਮ ਚਾਹੀਦੇ, ਕ੍ਰਾਈਮ ਬੰਦ ਹੋਣਾ ਚਾਹੀਦਾ, ਇਹ ਚਾਹੀਦਾ। ਸਾਨੂੰ ਇਹਨਾਂ ਲੀਡਰਾਂ ਦੀਆਂ ਚਮਚਾਗਿਰੀਆਂ ਨਹੀਂ ਚਾਹੀਦੀਆਂ। ਮੈਂ ਕਦੇ ਨਹੀਂ ਕਹਿੰਦਾ, ਮੈਂ ਤਾਂ ਇੱਕ ਬੇਨਤੀ ਕਰਦਾ ਕਿ ਲੋਕ ਰਾਜ ਪਾਰਟੀ ਨੂੰ ਤੁਸੀਂ ਇੱਕ ਵਾਰੀ ਮੌਕਾ ਦੇ ਦਿਓ। ਦੁਬਾਰਾ ਲੋਕ ਰਾਜ ਪਾਰਟੀ ਤੁਹਾਨੂੰ ਕਿਤੇ ਕੰਮ ਕਰਕੇ ਨਾ ਦਿਖਾਵੇ, ਦੁਬਾਰਾ ਮੌਕਾ ਬਿਲਕੁਲ ਨਹੀਂ ਦੇਣਾ। ਇਸ ਕਰਕੇ ਮੇਰੀ ਤੁਹਾਡੇ ਚਰਨਾਂ ਦੇ ਵਿੱਚ ਮੇਰੇ ਸਾਥੀਓ ਅਪੀਲ ਹੈ ਕਿ ਆਓ ਸਾਰੇ ਮੇਰੇ ਵੀਰ, ਮੇਰੀ ਇੱਕ ਵਾਰੀ ਅਮਲ ਕਰਕੇ ਦੇਖ ਲਓ ਇਸ ਗੱਲ ਦੇ ਉੱਤੇ। ਇੱਕ ਵਾਰੀ ਤੁਸੀਂ ਗੱਲ ਜੇ ਅਮਲ ਕਰ ਲਿਆ, ਆਮ ਆਦਮੀ ਪਾਰਟੀ ਜਲੰਧਰ ਜਿਮਨੀ ਚੋਣ, ਹੋਰ ਜਿਮਨੀ ਚੋਣਾਂ ਹਰਾਤੀਆਂ, ਕਾਰਪੋਰੇਸ਼ਨਾਂ ਹਰਾਤੀਆਂ, ਜ਼ਿਲ੍ਹਾ ਪ੍ਰੀਸ਼ਦਾਂ ਹਰਾਤੀਆਂ, ਤਾਂ ਤੁਸੀਂ ਦੇਖਿਓ, ਦੇਖਿਓ ਪੰਜਾਬ ਦੇ ਵਿੱਚ 2.5 ਸਾਲ ਕੰਮ ਕਿਵੇਂ ਹੋਣੇ ਨੇ। 2.5 ਸਾਲ ਜੇ ਮੁੱਖ ਮੰਤਰੀ ਘਰ ਘਰ ਨਾ ਤੁਰਿਆ ਫਿਰੇ, ਪਿੰਡ ਪਿੰਡ ਨਾ ਤੁਰਿਆ ਫਿਰੇ, ਜਿਹੜਾ ਅੱਜ ਏਸੀ ਦੀ ਗੱਡੀਆਂ 'ਚੋਂ ਨਹੀਂ ਨਿਕਲਦਾ, ਜਿਹੜਾ ਹਜ਼ਾਰਾਂ ਸਿਕਿਉਰਿਟੀ ਗਾਰਡਾਂ ਦੇ ਘੇਰੇ 'ਚ ਰਹਿੰਦਾ, ਤੁਸੀਂ ਦੇਖਿਓ ਜੇ ਤੁਹਾਡੇ ਮਗਰ ਮਗਰ ਨਾ ਪਿੰਡ ਪਿੰਡ ਤੁਰਿਆ ਫਿਰੇ। ਹੋਣਾ ਤਾਂ ਆ, ਪਰ ਜੇ ਤੁਸੀਂ ਜਲੰਧਰ ਜਿਮਨੀ ਚੋਣ ਹਰਾਤੀ, ਜਿਤਾਤੀ, ਤਾਂ ਫੇਰ ਬਿਲਕੁਲ ਕੁਝ ਨਹੀਂ ਹੋਣਾ। ਤੇ ਜੇ ਤੁਸੀਂ ਪੰਜਾਬ ਦੇ ਲੋਕੋ ਅਣਖੀਲੇ ਹੋ, ਜ਼ਮੀਰਾਂ ਵਾਲੇ ਹੋ, ਇੱਕ ਵਾਰੀ ਮੇਰੀ ਗੱਲ ਮੰਨ ਕੇ ਦੇਖ ਲਓ। ਜੇ ਇਹ ਕੰਮ ਨਾ ਹੋਇਆ ਤੇ ਮੈਨੂੰ ਫੜ ਲਿਓ ਆ ਕੇ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਮੈਂ ਤੁਹਾਡਾ ਆਪਣਾ ਬਲਕਾਰ ਸਿੰਘ ਮੰਗਲੀ, ਪ੍ਰਧਾਨ ਲੋਕ ਰਾਜ ਪਾਰਟੀ, ਤੇ ਇੰਨੀ ਕੁ ਬੇਨਤੀਆਂ ਕਰਦਾ ਹੋਇਆ ਤੁਹਾਡੇ ਕੋਲੋਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।